ਹੱਥ ਦੇ ਵਿੱਚ ਚਿੱਠੀ ਫੜੀ ਹੈ, ਕਹਿੰਦੇ ਪੰਜ ਲੱਖ ਰੁਪਏ ਦਾ ਜੁਰਮਾਨਾ ਠੋਕਤਾ ਤੁਹਾਨੂੰ।
ਬੜੀ ਪੁਰਾਣੀ ਕਹਾਵਤ ਹੈ, ਕਹਿੰਦਾ ਜਾਓ ਕਾਰ 'ਚ ਆਓ ਅਖਬਾਰ 'ਚ। ਉਹ ਕਹਿੰਦਾ ਇੱਕ ਸਕੂਟਰ ਖੜਾ ਕੀਤਾ, ਉਹਨਾਂ ਨੇ ਮੇਰੇ ਕੋਲੋਂ ਸੌ ਰੁਪਇਆ ਮੰਗ ਲਿਆ ਜੀ, ਦਸ ਰੁਪਏ ਦੇ ਬਦਲੇ ਸੌ ਰੁਪਇਆ ਮੰਗ ਲਿਆ ਤੇ ਮੈਂ ਗੂਗਲ ਕੀਤਾ ਤੇ ਮੈਂ ਆਪਣੇ ਘਰ ਚਲਾ ਗਿਆ। ਪਰ ਉਹਨਾਂ ਨੂੰ ਇਹ ਪਲੈਨਿੰਗ ਨਹੀਂ ਕਰਨੀ ਆਈ ਮੈਨੂੰ ਫਸਾਣਾ ਕਿੱਦਾਂ, ਉਹਨਾਂ ਨੂੰ ਪਲੈਨਿੰਗ ਹੀ ਨਹੀਂ ਕਰਨੀ ਆਈ। ਜਿਵੇਂ ਝੂਠ ਦੇ ਪੈਰ ਤਾਂ ਹੁੰਦੇ ਹੀ ਨਹੀਂ ਗੇ, ਜਿਹੜਾ ਬੰਦਾ ਝੂਠਾ ਹੁੰਦਾ ਨਾ ਉਹ ਹਰੇਕ ਥਾਂ ਤੇ ਉਹਨੂੰ ਐਂ ਲੱਗਦਾ ਕਿ ਪਤਾ ਨਹੀਂ ਮੈਂ ਹੀ ਰੱਬ ਬਣ ਗਿਆ। ਹਾਂ,
ਤੇ ਨਾਲ ਜਿਹੜੀ ਚਿੱਠੀ ਦੇ ਨਾਲ ਆ ਪਰਚੀ ਆਈ ਹੈ, ਫੋਟੋ ਸਟੇਟ, ਉਹ ਕਾਰ ਦੀ।
ਕੋਈ ਮੇਰੇ ਕੋਲ ਸਵਾਲ ਨਹੀਂ ਪੁੱਛਿਆ ਵੀ ਭਾਈ ਸਾਹਿਬ ਦਸ ਦੇ ਬਦਲੇ ਸੌ, ਇੰਨੀ ਠੱਗੀ ਕਿਉਂ? ਨਾ ਜੀ, ਉਹ ਤਾਂ ਮੇਰੇ ਗੱਲ ਦਿਮਾਗ ਤੋਂ ਉਹਨੂੰ ਡਾਕਟਰ ਹੀ ਕਿੰਨੇ ਬਣਾਤਾ। ਕਾਰ ਬਾਰੇ ਕੋਈ ਵੇਰਵਾ ਨਹੀਂ ਦਿੱਤਾ, ਸਕੂਟਰ ਬਾਰੇ ਵੇਰਵਾ ਦਿੱਤਾ।
ਨੰਬਰ
ਜਿਹੜੀ ਗੱਲ ਸੱਚ ਇਹ ਹੈ, ਇਹ ਜਿਹੜੀ ਉਨਾਨਵੇਂ ਅੱਸੀ ਹੈ ਨਾ ਪਰਚੀ, ਸਾਡੇ ਕੋਲ ਤੇਈ ਤਰੀਕ ਨੂੰ ਚੱਲੀ ਆ।
ਡਾਕਟਰਾਂ ਕੋਲੋਂ ਪੈਸੇ ਲੈਂਦੇ ਹੋ ਤੁਸੀਂ?
ਅਸੀਂ ਸਟਾਫ ਦੇ ਪੈਸੇ ਦੇ ਪੈਸੇ ਨਹੀਂ ਲੈਂਦੇ ਜੀ। ਸਾਨੂੰ ਕੋਈ ਆ ਕੇ ਕਹਿ ਦੇ, ਦੇਖੋ ਕਿਸ ਦੇ ਮੂੰਹ ਤੇ ਨਹੀਂ ਲਿਖਿਆ ਸਟਾਫ।
ਉੱਧਰ ਵੀ ਠੇਕਾ ਲਿਆ ਸੀ ਪਿੱਛੇ ਜੇ ਸ- ਆਪਣਾ ਹਸਪੀਟਲ ਦਾ ਉੱਤੇ।
ਹਾਂ, ਮੇਰੇ ਕੋਲ ਈ ਐਸ I parking ਪੰਦਰਾਂ ਸਾਲ ਚਲਾਈ ਆ ਜੀ ਮੈਂ। ਪੰਦਰਾਂ ਸਾਲ ਦੇ ਵਿੱਚ ਅੱਜ ਜਾ ਉਹ ਸੈਂਟਰ ਦੀ ਹਸਪੀਟਲ ਦੀ parking ਆ, ਉਹ ਸੈਂਟਰ ਦੀ। ਉਹ ਪੰਦਰਾਂ ਸਾਲ ਦੇ ਵਿੱਚ ਮੇਰੇ ਖਿਲਾਫ ਇੱਕ ਸ਼ਿਕਾਇਤ ਨਹੀਂ, ਇੱਕ ਸ਼ਿਕਾਇਤ ਪੰਦਰਾਂ ਸਾਲਾਂ 'ਚ। ਪਰ ਮੈਨੂੰ ਇਹ ਨਹੀਂ ਸਮਝੀ ਇਹ ਮੇਰੇ ਖਿਲਾਫ ਸਾਜ਼ਿਸ਼ ਕਾਹਦੀ ਖੇਲੀ ਇਹਨਾਂ ਨੇ, ਵੀ ਇੱਕ ਪੜ੍ਹਿਆ ਲਿਖਿਆ ਕੋਈ ਜੈਂਟਸ ਜਾਂ ਲੇਡੀ ਜਿਹੜਾ ਵੀ ਹੈਗਾ, ਉਹ ਆਇਆ, ਉਹ ਕਹਿੰਦਾ ਮੈਂ ਸਕੂਟਰ ਖੜਾ ਕੀਤਾ, ਸੌ ਰੁਪਈਆ ਲੈ ਲਿਆ।
ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ Parking ਦੇ thekedar ਨੂੰ ਲੱਗਿਆ ਪੰਜ ਲੱਖ ਰੁਪਏ ਦਾ ਜੁਰਮਾਨਾ। ਹੱਥ ਦੇ ਵਿੱਚ ਚਿੱਠੀ ਫੜੀ ਹੋਈ ਹੈ, ਪੁੱਛਾਂਗੇ ਕਿ ਪੰਜ ਲੱਖ ਰੁਪਏ ਦਾ ਜੁਰਮਾਨਾ ਜਿਹੜਾ ਉਹ ਕਿਉਂ ਲਗਾਇਆ ਗਿਆ। ਹੱਥ ਦੇ ਵਿੱਚ ਚਿੱਠੀ ਫੜੀ ਹੈ, ਕਹਿੰਦੇ ਪੰਜ ਲੱਖ ਰੁਪਏ ਦਾ ਜੁਰਮਾਨਾ ਠੋਕਤਾ ਤੁਹਾਨੂੰ। ਕਾਰਨ ਇਹ ਦੱਸਿਆ ਜਾ ਰਿਹਾ ਕਿ ਓਵਰ ਚਾਰਜਿੰਗ ਕਰਦੇ ਹੋ ਲੋਕਾਂ ਨੂੰ।
ਇਹ ਗੱਲ ਬਿਲਕੁਲ ਝੂਠੀ ਆ ਜੀ। ਮੈਨੂੰ ਨਹੀਂ ਪਤਾ ਅਫਸਰਾਂ ਨੂੰ ਮੈਨੂੰ ਕਿਉਂ ਜੁਰਮਾਨਾ ਲਾਇਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇਹਨਾਂ ਨੇ ਮੈਨੂੰ ਇੱਕ ਲੈਟਰ ਭੇਜੀ ਆ ਉਨੱਤੀ ਬਾਰਾਂ ਨੂੰ। ਇਹ ਲੈਟਰ ਦਾ ਨੰਬਰ ਆ ਉਨਾਨਵੇਂ ਇਕਾਹਠ। ਇਹਨਾਂ ਨੇ ਜਦੋਂ ਲੈਟਰ ਭੇਜੀ ਆ ਉਹਦੇ ਵਿੱਚ ਇਹ ਲਿਖਿਆ ਹੋਇਆ, ਆਪ ਜੀ ਇਹਨੂੰ ਥੋੜ੍ਹਾ ਧਿਆਨ ਨਾਲ ਦੇਖੋ, ਕਿ ਮੈਂ ਇੱਕ ਸਕੂਟਰ ਖੜਾਉਣ ਦੇ ਬਦਲੇ, ਇਹ ਦੇਖੋ, ਸਕੂਟਰ ਖੜਾਉਣ ਦੇ ਬਦਲੇ ਕੋਈ ਦੀਕਸ਼ਿਤ ਹੈ ਮੈਡੀਕਲ ਅਫਸਰ ਆਮ ਆਦਮੀ ਪਾਰਟੀ ਰਿਸ਼ੀ ਨਗਰ ਤੋਂ, ਉਹਨਾਂ ਕੋਲ ਸੌ ਰੁਪਇਆ ਮੰਗਿਆ, ਉਹਨਾਂ ਨੇ ਮੈਨੂੰ ਸੌ ਰੁਪਇਆ ਗੂਗਲ ਪਾਇਆ ਤੇ ਮੈਂ ਕਿਹਾ ਠੀਕ ਆ ਜੀ, ਤੁਸੀਂ ਮੈਨੂੰ ਗੂਗਲ ਪਾ ਦਿਓ ਸੌ ਰੁਪਇਆ ਇੱਕ ਸਕੂਟਰ ਖੜਾਉਣ ਦੇ ਬਦਲੇ।
ਹੂੰ ਹੂੰ ਇਹਦੇ ਸਕੂਟਰ ਖੜਾਉਣ
ਭਾਈ ਸਾਹਿਬ, ਪਹਿਲੀ ਗੱਲ ਤਾਂ ਇਹ ਹੈ ਕਿ ਇੱਕ ਕੋਈ ਅਨਪੜ੍ਹ ਬੇਕਾਰ ਆਦਮੀ, ਬੜੀ ਪੁਰਾਣੀ ਕਹਾਵਤ ਆ, ਕਹਿੰਦਾ ਜਾਓ ਕਾਰ 'ਚ ਆਓ ਅਖਬਾਰ 'ਚ, ਪਤਾ ਨਹੀਂ ਪਬਲਿਸਿਟੀ ਲੈਣਾ ਚਾਹੁੰਦੇ ਆ, ਪਤਾ ਨਹੀਂ ਕੀ ਲੈਣਾ ਚਾਹੁੰਦੇ ਆ, ਸਮਝ ਨਹੀਂ ਆਉਂਦੀ ਵੀ ਇੱਕ ਸਕੂਟਰ ਖੜਾਉਣ ਦੇ ਬਦਲੇ ਕੋਈ ਮੈਨੂੰ ਪੰਜ ਦਸ ਰੁਪਏ ਤੋਂ ਜ਼ਿਆਦਾ ਦੇ ਸਕਦਾ? ਇੰਨਾ ਵੱਡਾ ਬੋਰਡ ਲੱਗਿਆ ਹੋਇਆ ਸਰਕਾਰ ਨੇ, ਇਹਦੇ ਲਿਖਿਆ ਸੌ ਰੁਪਏ ਲੈ ਲਿਆ, ਮੈਂ ਗੂਗਲ ਵੀ ਪਵਾ ਲਿਆ ਸੌ ਰੁਪਈਆ।
ਤੇ ਇਹਦੇ 'ਚ ਲਿਖਿਆ ਤੁਸੀਂ ਸੌ ਰੁਪਇਆ ਲੈ ਲਿਆ,
ਭਾਈ ਸਾਹਿਬ, ਇੰਨਾ ਵੱਡਾ ਬੋਰਡ ਲੱਗਿਆ, ਉਹਨੂੰ ਦਿਖਿਆ ਨਹੀਂਗਾ, ਪਤਾ ਨਹੀਂ ਅੱਖਾਂ ਖਰਾਬ ਆ, ਪਤਾ ਨਹੀਂ ਫਿਰ ਮੈਂ ਤਾਂ ਕਹੂੰਗਾ ਦਿਮਾਗ ਹੀ ਖਰਾਬ ਆ ਉਹਦਾ, ਵੀ ਸੌ ਰੁਪਏ ਦੇਤਾ ਉਹਨੇ ਮੈਨੂੰ, ਇੱਕ ਸਕੂਟਰ ਖੜਾਇਆ ਉਹਨੇ ਮੈਨੂੰ ਸੌ ਦਿੱਤਾ। ਵਾਹ ਵੀ ਵਾਹ, ਮਤਲਬ ਇੱਦਾਂ ਕਦੀ ਹੋ ਸਕਦਾ ਜੀ?
ਤੇ ਤੁਸੀਂ ਇਹ ਕਿਉਂ ਫਿਰ ਚਿੱਠੀ ਕਿਉਂ ਭੇਜੀ ਤੁਹਾਨੂੰ?
ਸੁਣ ਤਾਂ ਲਓ, ਮੈਂ ਤੁਹਾਨੂੰ ਦੱਸਦਾ ਕਹਾਣੀ ਕੀ ਹੈ। ਮੈਨੂੰ ਨਹੀਂ ਪਤਾ ਉਹਨਾਂ ਦੀ ਮੇਰੀ ਇਹ ਮਿਸਟਰ ਦੀਕਸ਼ਿਤ ਨਾਲ ਮੇਰੀ ਕੀ ਦੁਸ਼ਮਣੀ ਆ, ਕੀ ਇਹਦਾ ਮੈਂ ਖੋਹ ਲਿਆ, ਸਮਝ ਨਹੀਂ ਆਉਂਦੀ। ਉਹ ਕਹਿੰਦਾ ਇੱਕ ਸਕੂਟਰ ਖੜਾ ਕੀਤਾ, ਉਹਨਾਂ ਨੇ ਮੇਰੇ ਕੋਲੋਂ ਸੌ ਰੁਪਇਆ ਮੰਗ ਲਿਆ ਜੀ, ਦਸ ਰੁਪਏ ਦੇ ਬਦਲੇ ਸੌ ਰੁਪਇਆ ਮੰਗ ਲਿਆ ਤੇ ਮੈਂ ਗੂਗਲ ਕੀਤਾ ਤੇ ਮੈਂ ਆਪਣੇ ਘਰ ਚਲਾ ਗਿਆ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਮੈਨੂੰ ਇਹ ਲੈਟਰ ਕੱਢੀ ਹੈ ਨਾ, ਨਾਲੇ ਸੌ ਰੁਪਏ ਗੂਗਲ ਦੀ ਰਸੀਦ ਵੀ ਨਾਲ ਭੇਜੀ ਆ, ਇਹ ਦੇਖੋ, ਠੀਕ ਆ।
ਅੱਛਾ ਅੱਛਾ ਹਾਂ
ਪਰ ਉਹਨਾਂ ਨੂੰ ਇਹ ਪਲੈਨਿੰਗ ਨਹੀਂ ਕਰਨੀ ਆਈ ਮੈਨੂੰ ਫਸਾਣਾ ਕਿੱਦਾਂ, ਉਹਨਾਂ ਨੂੰ ਪਲੈਨਿੰਗ ਹੀ ਨਹੀਂ ਕਰਨੀ ਆਈ।
ਅੱਛਾ
ਜਿਵੇਂ ਝੂਠ ਦੇ ਪੈਰ ਤਾਂ ਹੁੰਦੇ ਹੀ ਨਹੀਂ ਗੇ, ਜਿਹੜਾ ਬੰਦਾ ਝੂਠਾ ਹੁੰਦਾ ਨਾ, ਉਹ ਹਰੇਕ ਥਾਂ 'ਤੇ ਉਹਨੂੰ ਐਂ ਲੱਗਦਾ ਕਿ ਪਤਾ ਨਹੀਂ ਮੈਂ ਹੀ ਰੱਬ ਬਣ ਗਿਆ, ਵੀ ਮੈਂ ਇਹਨੂੰ ਫਸਾ ਦੂੰਗਾ ਬਗੈਰ ਮਤਲਬ ਨਜਾਇਜ਼ ਫਸਾ ਦੂੰ। ਪਰ ਰੱਬ ਦੇ ਰੱਬ ਦੀ ਲਾਠੀ ਦੇ ਵਿੱਚ ਆਵਾਜ਼ ਨਹੀਂ ਹੁੰਦੀ, ਨਜਾਇਜ਼ ਕਰਨ ਵਾਲਿਆਂ ਦਾ ਕਦੀ ਭਲਾ ਨਹੀਂ ਹੁੰਦਾ। ਉਹਨਾਂ ਨੇ ਇਹ ਲਾ ਦਿੱਤੀ ਕਾਰ ਦੀ ਪਰਚੀ ਨਾਲ।
ਅੱਛਾ,
ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਉਹਨਾਂ ਨੇ ਮੇਰੇ ਕੋਲ ਸਕੂਟਰ ਖੜਾਇਆ ਜਾਂ ਕਾਰ ਖੜਾਈ ਆ।
ਮਤਲਬ ਚਿੱਠੀ ਦੇ ਵਿੱਚ ਲਿਖਤਾ ਸਕੂਟਰ ਖੜਾਇਆ ਤੇ ਨਾਲ ਜਿਹੜੀ ਚਿੱਠੀ ਦੇ ਨਾਲ ਆ ਪਰਚੀ ਆਈ ਹੈ ਫੋਟੋ ਜਿਹੜੇ ਉਹ ਕਾਰ ਦੀ ਹੈ।
ਹਾਂ ਹਾਂ, ਇਹ ਦੇਖੋ ਨਾ, ਚਿੱਠੀ ਦੇ ਵਿੱਚ ਮੈਨੂੰ ਲਿਖਿਆ ਕਿ ਇਹ ਸਕੂਟਰ ਖੜਾ ਕਰਤਾ ਜੀ, ਮੈਂ ਦਸ ਰੁਪਏ ਦੇ ਬਦਲੇ ਇਹਨਾਂ ਕੋਲੋਂ ਸੌ ਰੁਪਏ ਲੈ ਲਿਆ ਨੇ, ਆਏ ਇਹਨਾਂ ਨੇ ਗੂਗਲ ਪਵਾ ਤੇ ਕੋਈ ਮੇਰੇ ਕੋਲ ਆਰਗੂਮੈਂਟ ਨਹੀਂ ਕੀਤੀ, ਕੋਈ ਮੇਰੇ ਕੋਲ ਸਵਾਲ ਨਹੀਂ ਪੁੱਛਿਆ ਵੀ ਭਾਈ ਸਾਹਿਬ ਦਸ ਦੇ ਬਦਲੇ ਸੌ, ਇੰਨੀ ਠੱਗੀ ਕਿਉਂ? ਨਾ ਜੀ, ਉਹ ਤਾਂ ਮੇਰੇ ਗੱਲ ਦਿਮਾਗ ਤੋਂ ਉਹਨੂੰ ਡਾਕਟਰ ਹੀ ਕਿੰਨੇ ਬਣਾਤਾ, ਐਡਾ ਬੇਵਕੂਫ ਬੰਦਾ ਵੀ ਦਸ ਰੁਪਏ ਦੀ ਥਾਂ ਤੇ ਮੈਨੂੰ ਸੌ ਰੁਪਏ ਦੇਈ ਜਾਂਦਾ, ਹੈਨਾ।
ਨਹੀਂ, ਹੁਣ ਹੁਣ ਫਿਰ ਇਹ ਸੱਚ ਸੱਚ ਕਿੱਦਾਂ ਸਾਬਤ ਕਰੋਗੇ?
ਚੁੱਪ ਕਰਕੇ ਇਹ ਚਿੱਠੀ ਦੇ ਵਿੱਚ ਲਿਖਿਆ, ਚਿੱਠੀ ਦੇ ਵਿੱਚ ਲਿਖਿਆ ਮੇਰੇ ਪਾਸੋਂ ਸਕੂਟਰ ਖੜਾਉਣ ਦੇ ਬਦਲੇ ਸੌ ਰੁਪਇਆ ਲੈ ਲਿਆ। ਉਹ ਵੀ ਆਰਾਮ ਨਾਲ ਆ ਕੇ ਬੁੱਧੂ ਰਾਮ ਜੀ ਮੈਨੂੰ ਸੌ ਰੁਪਇਆ ਗੂਗਲ ਕਰਾਉਂਦੇ ਆ, ਮੈਂ ਵੀ ਲੱਲੂ ਰਾਮ ਬਣ ਕੇ ਸੌ ਰੁਪਇਆ ਲੈ ਕੇ ਬਹਿ ਜਾਂਦਾ ਵੀ ਮੈਂ ਮੇਰੇ ਕਿਹੜਾ ਕੋਈ ਰੱਬ ਹੈਗਾ, ਹੈਨਾ। ਉਹਨਾਂ ਨੇ ਜਦੋਂ ਐਪਲੀਕੇਸ਼ਨ ਲਿਖੀ ਨਾਲ ਨਾ, ਉਹਨਾਂ ਨੇ ਨਾਲ ਜਿਹੜੀ ਇਹ ਪਰਚੀ ਆ ਕਾਰ ਦੀ ਲਾਈ ਆ, ਉਹਨਾਂ ਦੀ ਗੱਡੀ ਦਾ ਨੰਬਰ ਆ ਉਨਾਨਵੇਂ ਅੱਸੀ।
ਠੀਕ ਹੈ ਨਾ?
ਤੇ ਉਹ ਜਿਹੜੀ ਚਿੱਠੀ 'ਚ ਲਿਖਿਆ ਕੋਈ ਮੋ- ਉਹਦਾ ਸਕੂਟਰ ਦਾ ਨੰਬਰ ਜਾਂ ਗੱਡੀ?
ਕਾਰ ਬਾਰੇ ਕੋਈ ਵੇਰਵਾ ਨਹੀਂ ਦਿੱਤਾ, ਸਕੂਟਰ ਬਾਰੇ ਵੇਰਵਾ ਦਿੱਤਾ।
ਅੱਛਾ ਅੱਛਾ।
ਜਿਹੜੀ ਗੱਲ ਸੱਚ ਇਹ ਹੈ,
ਹਾਂ
ਇਹ ਜਿਹੜੀ ਉਨਾਨਵੇਂ ਅੱਸੀ ਹੈ ਨਾ ਪਰਚੀ, ਸਾਡੇ ਕੋਲ ਤੇਈ ਤਰੀਕ ਨੂੰ ਚੱਲੀ ਆ। ਜਿਹੜਾ ਇਹ ਇਹ ਦਿਖਾਣਾ ਤੁਹਾਨੂੰ ਮੈਂ, ਇੱਦਾਂ ਨਾ ਅਸੀਂ ਇਹ ਤਿੰਨ ਸੌ ਇੱਕ ਇੱਦਾਂ ਕਰਕੇ ਅਸੀਂ ਦੇਖ ਲੈਂਦੇ ਹਾਂ ਇਹ ਪਰਚੀ ਇਸ ਦਿਨ ਸਾਡੇ ਕੋਲ ਚੱਲੀ ਆ ਕਿ ਨਹੀਂ ਚੱਲੀ, ਇੱਦਾਂ ਦੇਖ ਲੈਂਦੇ ਹਾਂ।
ਅੱਛਾ।
ਐਕਚੁਅਲੀ ਹੋਇਆ ਕੀ ਸੀ, ਇੱਕ ਭਾਈ ਸਾਹਿਬ ਮੇਰੇ ਕੋਲ ਆਏ, ਇਹ ਕਿ ਹਾਂ ਇਹ ਕਹਿੰਦੇ ਨੇ ਕੋਈ ਲੇਡੀਜ਼ ਹੈ, ਦੀਕਸ਼ਤ ਹੈ, ਕੋਈ ਲੇਡੀਜ਼ ਹੈ। ਮੈਨੂੰ ਇਹ ਨਹੀਂ ਪਤਾ ਲੇਡੀਜ਼ ਹੈ ਜੈਂਟਸ, ਅਸੀਂ ਕਿਹੜਾ ਕਿ ਚੈੱਕ ਕਰਦੇ ਆ ਵੀ ਇਹ ਸਕੂਟਰ ਲੇਡੀਜ਼ ਨੇ ਕਢਾਇਆ ਜਾਂ ਜੈਂਟਸ ਨੇ ਕਢਾਇਆ। ਮੇਰੇ ਕੋਲ ਇੱਕ ਇੱਥੇ ਕਾਰ ਆ ਕੇ ਖੜਦੀ ਆ, ਇਹ ਜਿਹੜੀ ਉਨਾਨਵੇਂ ਅੱਸੀ ਹੈ, ਕਾਰ ਆ ਕੇ ਖੜਦੀ ਆ, ਕਹਿੰਦੀ ਭਾਈ ਸਾਹਿਬ ਸਕੂ ਕਾਰ ਦੇ ਕਿੰਨੇ ਪੈਸੇ? ਮੈਂ ਕਿਹਾ ਜੀ ਵੀਹ ਰੁਪਈਏ। ਉਹ ਕਹਿੰਦੇ ਠੀਕ ਆ ਜੀ। ਮੈਂ ਕਿਹਾ ਭਾਈ ਸਾਹਿਬ ਦੇ ਦਿਓ ਇੱਕ ਵੀਹ ਰੁਪਏ ਦੇ ਦਿਓ। ਤੇ ਪਿੱਛੇ ਨਾ ਕਾਰਾਂ ਦਾ ਮੈਂ ਕਿਹਾ ਰਸ਼ ਲੱਗ ਗਿਆ, ਉਹ ਜੇਬ ਦੇਖਣ ਲੱਗ ਗਿਆ। ਮੈਂ ਕਿਹਾ ਭਾਜੀ ਪਿੱਛੇ ਨਾ ਕਾਰਾਂ ਦਾ ਬਹੁਤ ਰਸ਼ ਲੱਗ ਗਿਆ। ਕਹਿੰਦੇ ਮੇਰੀਆਂ ਹੀ ਨੇ ਕਾਰਾਂ ਯਾਰ। ਜਿਹੜਾ ਇਹ ਬੰਦਾ ਆਇਆ ਮੇਰੇ ਕੋਲੋਂ,
ਹਾਂ ਹਾਂ, ਮਤਲਬ ਅ, ਤਿੰਨ ਚਾਰ ਹੋਰ ਪਿੱਛੇ ਗੱਡੀਆਂ ਸੀ।
ਪਿੱਛੇ ਕਾਫੀ ਲੰਬੀ ਤੱਕ ਲਾਈਨ ਲੱਗ ਗਈ। ਮੈਂ ਕਿਹਾ ਭਾਜੀ ਤੁਸੀਂ ਵੀਹ ਰੁਪਏ ਖੁੱਲ੍ਹੇ ਦੇ ਦਿਓ ਵੀ ਕਾਰਾਂ ਦਾ ਪਿੱਛੇ ਨਾ। ਕਹਿੰਦਾ ਨਹੀਂ ਨਹੀਂ ਇਹ ਮੇਰੇ ਨਾਲ ਹੀ ਆ, ਚਾਰ ਪੰਜ ਕਾਰਾਂ ਮੇਰੇ ਨਾਲ ਹੀ ਆ, ਤੂੰ ਐਂ ਕਰ ਤੂੰ ਮੇਰੇ ਕੋਲ ਸੌ ਰੁਪਏ ਲੈ ਲੈਣਾ, ਕੋਲ ਨਾ ਪੈਸੇ ਨਾ ਲਈ।
ਅੱਛਾ।
ਮੈਂ ਕਿਹਾ ਠੀਕ ਆ ਭਾਜੀ ਕੋਈ ਗੱਲ ਨਹੀਂ, ਤੁਸੀਂ ਦੇ ਦਿਓ। ਮੈਂ ਦੇਖਿਆ ਇੱਕ ਦੋ ਦਿਨ, ਮੈਂ ਕਿਹਾ ਸਰ ਉਹ ਪਿਛਲੀ ਕਾਰ ਤੁਹਾਡੀ ਹੈ? ਕਹਿੰਦੇ ਉਹ ਪਤਾ ਨਹੀਂ ਉਹਨਾਂ ਨੇ ਸਮਥਿੰਗ ਸਮਥਿੰਗ ਕੋਈ ਨੰਬਰ ਬੋਲਿਆ। ਕਹਿੰਦੇ ਹਾਂਜੀ ਉਹ ਤੱਕ ਮੇਰੀ ਆ ਜੀ। ਮੈਂ ਕਿਹਾ ਠੀਕ ਆ। ਉਹ ਬਾਹਰ ਨਿਕਲਿਆ, ਉਹ ਕਹਿੰਦਾ ਵੀ ਐਂ ਕਰਕੇ ਉਹਨੇ ਇਸ਼ਾਰਾ ਕੀਤਾ, ਕਹਿੰਦਾ ਵੀ ਵੀ ਪੈਸੇ ਨਾ ਦਿਓ, ਮੈਂ ਪੈਸੇ ਦੇ ਦਿੱਤੇ। ਉਹਨੇ ਮੈਨੂੰ ਸੌ ਰੁਪਏ ਗੂਗਲ ਪਾਤਾ, ਮੈਂ ਚਾਰ ਪਰਚੀਆਂ ਉਹਨੂੰ ਹੋਰ ਦੇ ਦਿੱਤੀਆਂ।
ਮਤਲਬ ਮਤਲਬ ਪੰਜ ਗੱਡੀਆਂ ਦੇ ਪੈਸੇ ਲਿਆ ਤੁਸੀਂ ਸੌ ਰੁਪਏ?
ਮੈਂ ਪੰਜ ਗੱਡੀਆਂ ਦਾ ਸੌ ਰੁਪਇਆ ਲਿਆ ਵਾ, ਠੀਕ ਹੈ।
ਅੱਛਾ।
ਉਹ ਪਤਾ ਨਹੀਂ ਉਹਨੂੰ ਕਿਹੜੀ ਮੇਰੀ ਗੱਲ ਦਾ ਕੋਈ ਗੁੱਸਾ ਲੱਗ ਗਿਆ, ਕਹਿਣ ਤੇ ਪੈਸੇ ਵੀ ਮੈਂ ਡਾਕਟਰ ਆ, ਮੈਨੂੰ ਤਾਂ ਨਹੀਂ ਪਤਾ ਕੋਈ ਡਾਕਟਰ ਹੈ ਜਾਂ ਕੌਣ ਹੈ।
ਵੈਸੇ ਵੈਸੇ ਜੇ ਗੱਲ ਕੀਤੀ ਜਾਵੇ, ਡਾਕਟਰਾਂ ਕੋਲੋਂ ਪੈਸੇ ਲੈਂਦੇ ਹੋ ਤੁਸੀਂ?
ਅਸੀਂ ਸਟਾਫ ਦੇ ਪੈਸੇ ਪੈਸੇ ਨਹੀਂ ਲੈਂਦੇ ਜੀ। ਸਾਨੂੰ ਕੋਈ ਆ ਕੇ ਕਹਿ ਦੇ, ਦੇਖੋ ਕਿਸੇ ਦੇ ਮੂੰਹ ਤੇ ਨਹੀਂ ਲਿਖਿਆ ਸਟਾਫ, ਅਸੀਂ ਸਟਾਫ ਦੇ ਪੈਸੇ ਨਹੀਂ ਲੈਂਦੇ, ਅਸੀਂ ਪੁਲਿਸ ਮੁਲਾਜ਼ਮ ਦੇ ਪੈਸੇ ਨਹੀਂ ਲੈਂਦੇ, ਅਸੀਂ ਕਈ ਇੱਦਾਂ ਦੇ ਅਦਾਰੇ ਆ ਜਿਹਨਾਂ ਕੋਲ ਨਹੀਂ ਪੈਸੇ ਲੈਂਦੇ।
ਅੱਛਾ, ਲੈਂਦੇ ਨਹੀਂ।
ਜੇ ਉਹ ਮੈਨੂੰ ਕਹਿ ਦਿੰਦਾ ਵੀ ਭਾਈ ਵੀਹ ਰੁਪਏ ਦੇ ਬਦਲੇ ਤੈਨੂੰ ਮੈਂ ਇੰਨਾ ਕੁ ਸਿੱਟਾਂਗਾ, ਤੇ ਮੈਂ ਹੱਥ ਜੋੜ ਦਿੰਦਾ, ਮੈਂ ਤਾਂ ਹੱਥ ਜੋੜਦਾ।
ਆਹੋ, ਜਿੱਥੇ ਜਿੱਥੇ ਸਾਰੀ ਦਿਹਾੜੀ 'ਚ ਇੰਨੇ ਛੱਡਦੇ ਹੋ, ਆ ਵੀ ਛੱਡ ਦੇਣੇ ਸੀ।
ਭਾਜੀ ਤੁਸੀਂ ਐਂ ਕਰੋ, ਇੱਥੇ ਖੜ੍ਹ ਜਾਓ, ਦੇਖਿਓ ਜੇਕਰ ਪੰਜ ਸਕੂਟਰ ਆਉਂਦੇ ਆ ਨਾ, ਵਿੱਚੋਂ ਤਿੰਨ ਦੇ ਜਾਂ ਦੋ ਦੇ ਮੇਰੇ ਕੋਲ ਪੈਸੇ ਆਉਂਦੇ ਆ, ਬਾਕੀ ਸਾਰੇ ਕੋਈ ਸਟਾਫ ਆ, ਕੋਈ ਸਟਾਫ ਦਾ ਰਿਸ਼ਤੇਦਾਰ ਆ, ਕੋਈ ਆ ਕੋਈ ਆ। ਮੈਂ ਕਹਿਣਾ ਜਾਓ ਯਾਰ ਜਾਓ, ਮੈਂ ਤਾਂ ਪਹਿਲਾਂ ਹੀ ਰੱਬ ਆਸਰੇ ਠੇਕਾ ਲਿਆ, ਬਸ ਪਤਾ ਨਹੀਂ ਕਿਹੜੇ।
ਠੇਕਾ ਠੇਕਾ ਤੁਸੀਂ ਲਿਆ ਕਿੰਨੇ ਦਾ ਇਹ?
ਇਹ ਭਾਜੀ ਮੈਂ ਚੌਂਹਠ ਲੱਖ ਰੁਪਏ ਦਾ ਠੇਕਾ ਲਿਆ, ਸਰਕਾਰ ਨੂੰ ਚੌਂਹਠ ਲੱਖ ਰੁਪਏ ਦੇ ਰਿਹਾ ਮੈਂ ਇੱਕ ਸਾਲ ਦਾ ਬ੍ਰਦਰ ਜੀ, ਇੱਕ ਸਾਲ ਦਾ ਚੌਂਹਠ ਲੱਖ ਰੁਪਇਆ।
ਅੱਛਾ, ਕਿੰਨੇ ਕਿੰਨੇ ਸਾਲ ਦਾ? ਅੱਛਾ।
ਔਰ ਮੈਂ ਕਹਿੰਦਾ ਚੈਲੰਜ ਕਰਕੇ ਪੂਰੇ Punjab ਦੇ ਵਿੱਚ ਜੇ ਕਿਸੇ ਸਿਵਲ ਹਸਪੀਟਲ ਦਾ ਇੰਨਾ ਮਹਿੰਗਾ ਠੇਕਾ ਹੋਊਗਾ, ਠੀਕ ਹੈ ਨਾ, ਮੈਂ ਸਾਰੀ ਉਮਰ ਇਹਨਾਂ ਦੀ ਗੁਲਾਮੀ ਕਰ ਜੂੰਗਾ।
ਤੁਸੀਂ ਉੱਧਰ ਵੀ ਠੇਕਾ ਲਿਆ ਸੀ ਪਿੱਛੇ ਜੇ ਸ- ਆਪਣਾ ਹਸਪੀਟਲ ਦਾ ਉੱਤੇ E S I?
E S I Parking sir, ਹਾਂ ਮੇਰੇ ਕੋਲ ਈ ਐਸ I parking ਪੰਦਰਾਂ ਸਾਲ ਚਲਾਈ ਆ ਜੀ ਮੈਂ, ਪੰਦਰਾਂ ਸਾਲ ਦੇ ਵਿੱਚ ਅੱਜ ਜਾ ਉਹ ਸੈਂਟਰ ਦੀ ਹਸਪੀਟਲ ਦੀ parking ਆ, ਉਹ ਸੈਂਟਰ ਦੀ।
ਹਾਂ।
ਉਹ ਪੰਦਰਾਂ ਸਾਲ ਦੇ ਮੇਰੇ ਖਿਲਾਫ ਇੱਕ ਸ਼ਿਕਾਇਤ ਨਹੀਂ, ਇੱਕ ਸ਼ਿਕਾਇਤ ਪੰਦਰਾਂ ਸਾਲਾਂ 'ਚ ਜੇ ਲੱਭ ਜਾਵੇ ਮੈਂ ਦੇਣਦਾਰ ਹਾਂ।
ਪਰ ਕਹਿੰਦੇ ਸਿਵਲ ਹਸਪੀਟਲ ਦੇ ਵਿੱਚ ਤੁਹਾਡੀਆਂ ਸ਼ਿਕਾਇਤਾਂ ਬੜੀਆਂ ਜਾਂਦੀਆਂ ਅੰਦਰ।
ਅੱਛਾ, ਦੂਜੀ ਗੱਲ ਮੈਂ ਭਾਜੀ, ਇਹ ਇੰਨੀ ਵੱਡੀ, ਜੇਕਰ ਇਹ ਇੰਨਾ ਵੱਡਾ ਅਫਸਰ ਹੋ ਕੇ ਮੇਰੇ ਤੇ ਝੂਠੇ ਇਲਜ਼ਾਮ ਲਾ, ਲੋਕ ਲਾਉਂਦੇ ਆ, ਲਾ ਸਕਦੇ ਆ, ਅਸੀਂ ਉਹਨਾਂ ਨੂੰ ਮਨਾ ਥੋੜ੍ਹੀ ਕਰ ਸਕਦੇ ਤੁਸੀਂ ਸਾਡੀ ਸ਼ਿਕਾਇਤ ਨਾ ਕਰੋ। ਕਰੋ ਭਾਈ, ਜੇਕਰ ਹਾਂ ਸੱਚ ਬੋਲੋ। ਮੈਂ ਕਹਿੰਦਾ ਜਿਹੜਾ ਇਹ ਦੀਕਸ਼ਤ ਆ,
ਹੂੰ
ਜਿਹੜਾ ਵੀ ਡਾਕਟਰ ਆ, ਗੁਰਦੁਆਰੇ ਮੰਦਰ
ਹੂੰ ਜੀ ਜੀ
ਗੁਰਦੁਆਰੇ ਮੰਦਰ ਮੇਰੇ ਨਾਲ ਚੜ੍ਹ ਜਾਵੇ, ਆਪਣੇ ਬੱਚਿਆਂ ਦੇ ਸਿਰ ਤੇ ਹੱਥ ਰੱਖ ਲਵੇ ਕਿ ਉਹਨੇ ਸਕੂਟਰ ਖੜਾਉਣ ਦੇ ਬਦਲੇ ਮੈਨੂੰ ਸੌ ਰੁਪਇਆ ਦਿੱਤਾ, ਠੀਕ ਆ। ਲੋਕੀ ਕਹਿੰਦੇ ਮੈਂ ਉਹ ਕਰ ਦੂੰਗਾ, ਉਹ ਕਰ ਦੂੰਗਾ। ਮੈਂ ਪੂਰਾ ਦੋ ਪੂਰੇ ਦੋ ਸਾਲ ਇਹਨਾਂ ਦੀ ਗੁਲਾਮੀ ਕਰੂੰਗਾ ਔਰ ਅੱਧੀ ਮੁੱਛ ਕਟਾਊਂਗਾ, ਅੱਧੀ, ਔਰ ਘੁੰਮੂੰਗਾ ਅੱਧੀ ਮੁੱਛ ਕਟਾ ਕੇ, ਲੋਕਾਂ ਨੂੰ ਪਤਾ ਲੱਗਿਆ ਕਿੰਨਾ ਵੱਡਾ ਝੂਠਾ।
ਅੱਛਾ।
ਨਹੀਂ ਤਾਂ ਉਹ ਆਪਣੇ ਬੱਚਿਆਂ ਦੇ ਸਿਰ ਤੇ ਹੱਥ ਰੱਖੇ ਕਿ ਮੈਂ ਸੌ ਰੁਪਇਆ ਲਿਆ ਇਹਦੇ ਕੋਲੋਂ ਸਕੂਟਰ ਜਾਂ ਮੋਟਰਸਾਈਕਲ ਬਦਲੇ, ਠੀਕ ਹੈ। ਨਹੀਂ ਤਾਂ ਉਹ ਆਪਣੇ ਬੱਚਿਆਂ ਦੇ ਸਿਰ ਤੇ ਹੱਥ ਰੱਖੇ। ਗੁਰਦੁਆਰੇ ਮੰਦਰ ਜਿਹਨੂੰ ਮੰਨਦਾ, ਕੋਈ ਨਾ ਕੋਈ ਤਾਂ ਰੱਬ ਹੋਊਗਾ ਉਹਦਾ, ਕਿਸੇ ਨੂੰ ਤਾਂ ਮੰਨਦਾ ਹੋਊਗਾ, ਕਿਸੇ ਦਾ ਬੱਚੇ ਨਾਲ ਆਪਣੇ ਪਿਆਰ ਕਰਦਾ ਹੋਊਗਾ ਉਹ।
ਕਹਿੰਦੇ ਕਹਿੰਦੇ ਅਕਸਰ ਕਾਫੀ ਅ, ਜਿਹੜੇ ਚਰਚਾ ਰਹਿੰਦੇ, ਕਹਿੰਦੇ ਓਵਰ ਚਾਰਜਿੰਗ ਬੜੇ ਕਰਦੇ ਆ ਇੱਥੇ, ਗੁੰਡਾਗਰਦੀ ਬੜੇ ਕਰਦੇ ਆ ਤੁਹਾਡਾ ਸਟਾਫ, ਕਾਫੀ ਵੀਡੀਓ ਵੀ ਵਾਇਰਲ ਹੁੰਦੀ ਇੱਦਾਂ ਦੀਆਂ।
ਭਾਜੀ, ਕੁਛ ਵੀ ਨਹੀਂ ਇੱਦਾਂ ਦਾ। ਕੋਈ ਪਰਸਨ ਆ ਕੇ ਮੇਰੇ ਮੂੰਹ ਤੇ ਕਹਿ ਦੇਵੇ ਵੀ ਟੋਨੀ ਨੇ ਹੱਥ ਜੋੜੇ ਤੋਂ ਇਲਾਵਾ ਕਿਸੇ ਨਾਲ ਗੱਲ ਕੀਤੀ ਆ। ਜੇ ਕੋਈ ਮਾੜਾ ਵੀ ਬੋਲਦਾ, ਉਹਨੂੰ ਵੀ ਅਸੀਂ ਹੱਥ ਜੋੜ ਦਿੰਦੇ ਹਾਂ, ਭਾਈ ਸਾਹਿਬ ਜਾਓ, ਕੋਈ ਗੱਲ ਨਹੀਂ, ਪੈਸੇ ਨਹੀਂ ਹੈਗੇ ਨਾ ਦਿਓ, ਪਰ ਲੜੋ ਨਾ ਸਾਡੇ ਨਾਲ। ਅਸੀਂ ਨਹੀਂ, ਤੁਹਾਨੂੰ ਮੈਂ ਦੱਸ ਰਿਹਾ, ਵੀਹ ਬੰਦੇ ਨੂੰ ਅਸੀਂ ਛੱਡ ਦਿੰਦੇ ਹਾਂ, ਪੰਜਾਹ, ਸੌ, ਡੇਢ ਸੌ, ਦੋ ਸੌ ਬੰਦੇ ਨੂੰ ਰੋਜ਼ ਛੱਡ ਦਿੰਦੇ ਹਾਂ।
ਜਦੋਂ ਜਦੋਂ ਇਹ ਚਿੱਠੀ ਜਦੋਂ
ਜੇਕਰ ਜੇਕਰ ਮੈਂ ਭਾਜੀ ਗਲਤ ਹੁੰਦਾ, ਇੱਧਰ ਮੈਨੂੰ ਇੰਨੇ ਸਾਲ ਸੈਂਟਰ ਦਾ ਹਸਪੀਟਲ ਹਸਪੀਟਲ Parking ਚਲਾ, ਉਹਨਾਂ ਨੇ ਨਾ ਹੁਣ ਸਰਕਾਰ ਨੇ ਫ੍ਰੀ ਕਰ ਦਿੱਤੀ ਆ Parking ਜਿਹੜੀ ਸੈਂਟਰ ਦੀ ਆ, ਈ ਐਸ I ਆ, ਉਹਨਾਂ ਨੇ ਉਹ ਕਹਿੰਦੇ ਅਸੀਂ ਈ ਐਸ
ਉਹਦਾ ਕੀ ਸਿਸਟਮ ਸੀ, ਠੇਕਾ ਉਹ ਕਿੰਨੇ ਦਾ ਹੁੰਦਾ ਸੀ?
ਭਾਜੀ ਸਿਰਫ ਤਿੰਨ ਚਾਰ ਲੱਖ ਰੁਪਏ ਦਾ, ਸਿਰਫ ਤਿੰਨ ਚਾਰ ਚਾਰ ਲੱਖ ਰੁਪਏ ਦਾ।
ਅੱਛਾ, ਤੇ ਨਹੀਂ ਫਿਰ ਉਹ ਤਿੰਨ ਚਾਰ ਲੱਖ ਰੁਪਏ ਦਾ, ਪੈਂਹਠ ਲੱਖ ਰੁਪਏ ਦਾ, ਜ਼ਮੀਨ ਆਸਮਾਨ ਦਾ ਫਰਕ ਹੈ।
ਭਾਜੀ ਉਹ ਉਹੀ ਤਾਂ ਭਾਜੀ ਉਹ ਕਹਿੰਦੇ ਆ ਵੀ ਜਿੰਨੇ ਦਾ ਅਗਲਾ ਕਹੂਗਾ ਭਰਿਆ ਸੀ ਲੈ ਲਿਆ। ਮੈਨੂੰ ਮੇਰੇ ਕੋਲ ਨਾ ਐਕਚੁਅਲੀ ਹੋਇਆ ਕੀ, ਇਹ ਲਿਖਣ 'ਚ ਗਲਤੀ ਹੋ ਗਈ, ਚੌਂਹਠ ਲੱਖ ਰੁਪਏ ਭਰਿਆ ਗਿਆ ਮੇਰੇ ਕੋਲੋਂ, ਜਿਹੜੀ ਮੈਂ ਗਲਤੀ ਕੀਤੀ ਉਹ ਭੁਗਤ ਰਿਹਾ।
ਪਹਿਲਾਂ ਕਿੰਨੇ ਦਾ ਹੁੰਦਾ ਸੀਗਾ ਇਸ ਤੋਂ ਪਹਿਲੇ?
ਭਾਜੀ ਇਹ ਠੇਕਾ ਪਹਿਲਾਂ ਚੱਲਿਆ ਇੱਕ ਲੱਖ ਵੀਹ ਹਜ਼ਾਰ 'ਚ, ਇਹ ਜ਼ਿਆਦਾ ਨਹੀਂ ਕਹਿੰਦਾ, ਅੱਠ ਦਸ ਸਾਲ ਪਹਿਲਾਂ ਦੀ ਗੱਲ ਆ, ਇੱਕ ਲੱਖ ਵੀਹ ਹਜ਼ਾਰ ਸਰ।
ਕਿਹੜੇ ਸੰਨ 'ਚ?
ਫਿਰ ਉਸ ਤੋਂ ਬਾਅਦ ਰਿਹਾ ਇਹ ਚਾਰ ਲੱਖ ਰੁਪਏ 'ਚ, ਚਾਰ ਲੱਖ ਤੋਂ ਬਾਅਦ ਸੱਤ ਲੱਖ ਇਕੱਤੀ ਹਜ਼ਾਰ 'ਚ, ਸੱਤ ਲੱਖ ਇਕੱਤੀ ਹਜ਼ਾਰ ਤੋਂ ਬਾਅਦ ਬਾਰਾਂ ਲੱਖ 'ਚ, ਬਾਰਾਂ ਲੱਖ ਤੋਂ ਬਾਅਦ ਚੱਲਿਆ ਚੌਦਾਂ ਲੱਖ ਬਵੰਜਾ ਹਜ਼ਾਰ 'ਚ, ਚੌਦਾਂ ਲੱਖ ਬਵੰਜਾ ਹਜ਼ਾਰ ਤੋਂ ਸਿੱਧਾ ਤੀਹ ਲੱਖ ਰੁਪਏ 'ਚ।
ਨਹੀਂ, ਐਸਾ ਕੀ ਇਸ Parking ਦੇ ਵਿੱਚ ਹੈ ਜਿਹੜੀ ਇੱਕ ਦੋ ਲੱਖ ਰੁਪਏ ਦੀ ਹੁਣ ਐਡੀ ਪੈਂਹਠ ਲੱਖ ਰੁਪਏ ਦੀ ਹੋ ਗਈ?
ਭਾਜੀ ਜਿਹਨੇ ਤੀਹ ਲੱਖ ਜਿਹਨੇ ਭਾਜੀ ਤੀਹ ਲੱਖ 'ਚ ਲਾਏ ਉਹ ਦੇਖਣਾ।
ਹਾਂ
ਮੈਂ ਤਾਂ ਤੁਹਾਨੂੰ ਦੱਸਿਆ ਮੇਰੇ ਕੋਲੋਂ ਜਿਹੜੀ ਫਿਗਰ ਹੈ ਗਲਤੀ ਨਾਲ ਭਰੀ ਗਈ, ਉਹਦਾ ਮੈਂ ਭੁਗਤਾਨ ਦੇ ਰਿਹਾ। ਇਹ ਕਹਿੰਦੇ ਕੈਂਸਲ ਕਰ ਦੇਣਾ, ਮੇਰੇ ਵੱਲੋਂ ਹੁਣੇ ਕੈਂਸਲ ਕਰ ਦੇਣਾ, ਜਿਹੜੇ ਮੇਰੇ ਪੈਸੇ ਗਏ ਆ ਵਾਪਸ। ਮੇਰੇ ਕੋਲ ਫਿਗਰ ਗਲਤ ਲਿਖੀ ਗਈ, ਮੈਂ ਕੋਈ ਗੱਲ ਨਹੀਂ ਭੁਗਤ ਰਿਹਾ।
ਤੇ ਹੁਣ ਕਿੰਨਾ ਟਾਈਮ ਹੋ ਗਿਆ ਸਾਲ ਦਾ, ਕਿੰਨੀ ਟਰਮ ਲੰਘ ਗਈ ਠੇਕਾ ਚਲਾਉਂਦੇ ਹੋ?
ਤਿੰਨ ਚਾਰ ਮਹੀਨੇ, ਚਾਰ ਪੰਜ ਮਹੀਨੇ ਹੋ ਗਏ ਜੀ।
ਅੱਛਾ, ਲੱਗਦਾ ਕੀ ਹੈ ਜਿਹੜਾ ਚੌਂਹਠ ਪੈਂਹਠ ਲੱਖ ਰੁਪਈਆ ਸਾਲ ਪੂਰਾ ਕਰ ਲਓਗੇ?
ਭਾਜੀ, ਘੱਟ ਤੋਂ ਘੱਟ ਮੈਨੂੰ ਪੱਚੀ ਤੋਂ ਤੀਹ ਲੱਖ ਰੁਪਏ ਕੱਢਣਾ ਇਹਦੇ 'ਚ।
ਹੂੰ ਨਹੀਂ, ਪੱਚੀ ਤੋਂ ਤੀਹ ਲੱਖ ਰੁਪਏ ਬੜੀ ਵੱਡੀ ਅਮਾਉਂਟ ਹੁੰਦੀ ਹੈ, ਕਿੱਦਾਂ ਪੱਲੋਂ ਪਾਉਂਗੇ ਫਿਰ?
ਭਾਜੀ, ਕੀ ਕਰਾਂ, ਪਿੱਛੇ ਮੈਂ ਤਿੰਨ ਮਹੀਨੇ 'ਚ ਆਪਣਾ ਸੋਨਾ ਵੇਚ ਕੇ ਆਇਆ ਕਿਸ਼ਤਾਂ ਦੇਣ ਲਈ।
ਅੱਛਾ।
ਮੈਂ ਆਪਣਾ ਸੋਨਾ ਵੇਚ ਕੇ ਕਿਸ਼ਤਾਂ ਦਿੱਤੀਆਂ।
ਨਹੀਂ, ਇਹਦੀ ਕਿਸ਼ਤ ਫਿਰ ਕਿੱਦਾਂ ਜਾਂਦੀ ਹੈ? ਮਹੀਨੇ ਤੇ ਮਹੀਨੇ ਜਾਂਦੀ ਹੈ?
ਮਹੀਨੇ ਦੇ ਮਹੀਨੇ ਜਾਂਦੀ ਹੈ ਜੀ, ਪੰਜ ਲੱਖ ਚੌਂਤੀ ਹਜ਼ਾਰ ਛਿਆਹਠ ਰੁਪਏ।
ਕਿੰਨੀ ਕਿਸ਼ਤ ਜਾਂਦੀ? ਅੱਛਾ।
ਕਈ ਵਾਰ ਨੋਟਿਸ ਕੱਢਦੇ ਆ, ਲੇਟ ਹੋ ਜਾਂਦੀ ਹੈ ਕਿਸ਼ਤ।
ਹਾਂ।
ਕਈ ਵਾਰ ਨੋਟਿਸ ਕੱਢਦੇ ਆ, ਉਹ ਕਿਸ ਉਹ ਕਿਉਂ ਕੁਝ ਵੇਚ ਵੱਟ ਕੇ ਫਿਰ ਦੇ ਆਈਦੇ ਆ, ਵੇਚ ਵੱਟ ਕੇ ਦੇ ਆਈਦੇ ਆ।
ਨਹੀਂ, ਜਦੋਂ ਫਿਰ ਅਮ, ਅ, ਮੰਨ ਲਓ ਲੇਟ ਹੋ ਗਈ, ਪੰਜ ਛੇ ਦਿਨ ਲੇਟ ਹੋ ਗਈ, ਫਿਰ ਚਾਰਜਿੰਗ ਵੀ ਪਾਉਂਦੇ ਆ?
ਨਹੀਂ, ਉਹ ਕੋਈ ਚਾਰਜਿੰਗ ਉਹ ਚਲੋ ਲਿਹਾਜ਼ ਜਿਹਾ ਕਰ ਦਿੰਦੇ ਨੇ, ਮਾੜਾ ਐਪਲੀਕੇਸ਼ਨ ਕੱਢਦੇ ਆ, ਅਸੀਂ ਦੇ ਆਉਂਦੇ ਹਾਂ, ਇਕੱਠੇ ਕਰਦੇ ਆ ਪੈਸੇ। ਕਦੀ ਕੋਈ ਤੂਮ ਵੇਚਤੀ, ਕਦੀ ਕੁਛ ਵੇਚਤਾ, ਕੁਛ ਵੇਚਤਾ, ਦੇਈ ਜਾਂਦੇ ਆ।
ਨਹੀਂ, ਫਿਰ ਟੋਨੀ ਜੀ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਫਿਰ ਐਸੇ ਠੇਕੇ ਤੋਂ ਲੈਣਾ ਕੀ, ਆਪਣਾ ਘਰ ਹੀ ਵੇਚੀ ਜਾਂਦੇ ਹੋ, ਸੋਨਾ ਵੇਚੀ ਜਾਂਦੇ ਹੋ।
ਭਾਜੀ, ਮੈਂ ਦੱਸਿਆ ਤਾਂ ਹੈ, ਮੇਰੇ ਕੋਲ ਫਿਗਰ ਗਲਤ ਲਿਖੀ ਗਈ, ਮੈਂ ਭਰਨੀ ਹੀ ਪਿਆ ਮੈਨੂੰ।
ਕਿੰਨੀ ਕਿੰਨੀ ਲਿਖਣੀ ਸੀ ਫਿਗਰ, ਕਿੰਨੀ ਲਿਖੀ ਗਈ?
ਭਾਜੀ, ਫਿਗਰ ਸਹੀ ਮੈਨੇ ਲਿਖਣੀ ਸੀ ਇਹ ਅਸੀਂ ਮਤਲਬ ਬਿਆਲੀ ਕੁ ਲੱਖ, ਚਾਲੀ ਲੱਖ ਰੁਪਇਆ, ਕਿਉਂਕਿ ਅੱਛਾ ਮੈਨੂੰ ਇਹ ਨਹੀਂ ਸਹੀ ਵੀ ਦਸ ਪਰਸੈਂਟ ਹਰ ਸਾਲ ਵਧਾ ਕੇ ਚਾਲੀ ਲੱਖ ਦਾ ਪਹਿਲਾਂ ਠੇਕਾ ਸੀ, ਇਹਨਾਂ ਨੇ ਬਿਆਲੀ ਲੱਖ ਰੁਪਏ ਰਿਜ਼ਰਵ ਪ੍ਰਾਈਜ਼ ਕਰਤਾ। ਇੱਥੇ ਕੀ ਹੈ ਬਿਆਲੀ ਲੱਖ ਰੁਪਏ ਰਿਜ਼ਰਵ ਪ੍ਰਾਈਜ਼ ਕਰਨ ਵਾਲਾ?
ਹੂੰ ਟੋਨੀ ਜੀ, ਮੈਨੂੰ ਇੱਕ ਗੱਲ ਦੱਸੋ ਕਿ ਖਰਚਾ ਕਿੰਨਾ ਹੋ ਜਾਂਦਾ? ਮੁੰਡੇ ਵੀ ਰੱਖੇ ਆ, ਮੈਨੇਜ ਕਰਨਾ, ਸਾਰੀ ਸਾਰੀ ਰਾਤ ਦਿਨ ਬੈਠੇ ਰਹਿੰਦੇ ਹੋ।
ਭਾਜੀ, ਮੈਂ ਆਪਣੇ ਘਰ ਨਹੀਂ ਜਾਂਦਾ ਤਿੰਨ ਤਿੰਨ ਦਿਨ, ਪੰਜ ਪੰਜ ਦਿਨ, ਵੀ ਸ਼ਾਇਦ ਮੇਰੇ ਪੈਸੇ ਪੂਰੇ ਹੋ ਜਾਣ, ਸ਼ਾਇਦ ਮੇਰੇ ਪੈਸੇ ਪੂਰੇ ਹੋ ਜਾਣ। ਮੁੰਡੇ ਰੱਖੇ ਹੋਏ ਆ, ਚਾਰ ਪੰਜ ਦਿਨੇ ਰੱਖੇ ਹੋਏ ਆ ਤੇ ਦੋ ਮੁੰਡੇ ਰਾਤ ਨੂੰ ਰੱਖੇ ਹੋਏ ਆ। ਆਪਣੇ ਘਰ ਨਹੀਂ ਜਾਂਦਾ ਭਾਈ ਸਾਹਿਬ ਮੈਂ।
ਤੇ ਚਾ- ਮਤਲਬ ਟੋਟਲ
ਉਸ ਦਾ ਭਾਜੀ, ਉਸ ਤੋਂ ਇਲਾਵਾ ਵੀ ਮੈਂ ਕਹਿੰਦਾ ਚਲੋ ਜੋ ਮੇਰੇ ਕਿਸਮਤ ਸੀ, ਭਾਣਾ ਸੀ ਰੱਬ ਦਾ, ਮੈਂ ਮੰਨ ਕੇ ਚਲਾਈ ਜਾਂਦਾ, ਠੀਕ ਆ, ਦੇਈ ਜਾਂਦਾ, ਔਖੇ ਸੌਖੇ ਹੋ ਕੇ ਕਿਸ਼ਤਾਂ ਵੀ ਦੇਈ ਜਾਂਦਾ। ਪਰ ਮੈਨੂੰ ਇਹ ਨਹੀਂ ਸਮਝੀ ਇਹ ਮੇਰੇ ਖਿਲਾਫ ਸਾਜ਼ਿਸ਼ ਕਾਹਦੀ ਖੇਲੀ ਇਹਨਾਂ ਨੇ, ਵੀ ਇੱਕ ਪੜ੍ਹਿਆ ਲਿਖਿਆ ਕੋਈ ਜੈਂਟਸ ਜਾਂ ਲੇਡੀ ਜਿਹੜਾ ਵੀ ਹੈਗਾ, ਉਹ ਆਇਆ, ਉਹ ਕਹਿੰਦਾ ਮੈਂ ਸਕੂਟਰ ਖੜਾ ਕੀਤਾ, ਸੌ ਰੁਪਈਆ ਲੈ ਲਿਆ। ਵੀ ਕੋਈ ਬੰਦਾ ਭਾਜੀ ਸੌ ਰੁਪਇਆ ਮੈਨੂੰ ਦਊਗਾ?
ਤੁਸੀਂ ਕਹੀ ਜਾਂਦੇ ਹੋ ਕਿ ਸੌ ਰੁਪਇਆ ਲਿੱਤਾ, ਪਿੱਛੇ ਕਾਰਾਂ ਸੀ, ਇਹ ਕਹਿੰਦੇ ਆ ਸਕੂਟਰ ਸੀ, ਹੁਣ ਕਿ ਸੱਚ ਸਾਬਤ ਕਿੱਦਾਂ ਹੋਊਗਾ?
ਸੱਚ ਸਭ ਭਾਜੀ ਮੈਂ ਪ੍ਰੂਫ ਦੇ ਰਿਹਾ ਨਾਲ,
ਕੀ ਪ੍ਰੂਫ ਦਿੱਤਾ ਤੁਸੀਂ?
ਮੈਂ ਪ੍ਰੂਫ ਦੇ ਤਾਂ ਰਿਹਾ ਵੀ ਝੂਠ ਹੈ ਇਹ ਸਾਰਾ, ਇਹ ਝੂਠੀ ਕਹਾਣੀ ਹੈ, ਇਹ ਝੂਠੀ ਕਹਾਣੀ ਮੈਂ ਪ੍ਰੂਫ ਦੇ ਰਿਹਾ ਨਾ।
ਹਾਂ। ਨਹੀਂ, ਜਦੋਂ ਜਦੋਂ ਹਾਂ ਹਾਂ ਹਾਂ।
ਇਹ ਝੂਠੀ ਕਹਾਣੀ ਕਿੱਦਾਂ ਹੈ? ਇਹ ਜਿਹੜੀ ਐਪਲੀਕੇਸ਼ਨ ਲਿਖਦੇ ਆ ਵੀ ਸਿਵਲ ਸਰਜਨ ਸਾਹਿਬ ਨੇ ਮੈਨੂੰ ਕੋਲ ਭੇਜਿਆ, ਉਹਦੇ ਵੱਲੋਂ ਲਿਖਿਆ ਹੋਇਆ ਸੀਗਾ ਕਿ ਵੀ ਮੈਂ ਸਕੂਟਰ ਖੜਾ ਕੀਤਾ, ਉਹਨਾਂ ਨੇ ਮੇਰੇ ਕੋਲ ਸੌ ਰੁਪਏ ਚਾਰਜ ਲੈ ਲਏ। ਪਹਿਲਾ ਨੰਬਰ ਤਾਂ ਜੇ ਕੋਈ ਸੌ ਰੁਪਏ ਮੰਗੂਗਾ, ਤੁਸੀਂ ਪੜ੍ਹੇ ਲਿਖੇ ਬੰਦੇ ਪੁੱਛੋਗੇ ਨਹੀਂ ਵੀ ਭਾਈ ਸਾਹਿਬ ਤੁਸੀਂ ਸੌ ਰੁਪਏ ਕਾਹਦਾ ਲੈ ਰਹੇ ਹੋ?
ਵੀ ਤੁਹਾਨੂੰ ਸ਼ਰਮ ਨਹੀਂ ਆਉਂਦੀ, ਇੱਕ ਸਕੂਟਰ ਹੈ ਉਹਦਾ ਸੌ ਰੁਪਏ ਮੰਗ ਰਹੇ ਹੋ। ਠੀਕ ਹੈ, ਝੂਠ ਝੂਠ ਕਿਵੇਂ ਸਾਬਤ ਹੁੰਦਾ? ਸੁਣੋ, ਇਹ ਇਹਨਾਂ ਨੇ ਆਪ ਲਿਖਿਆ, ਦੇਖੋ ਇਹ ਕੈਮਰੇ ਨੂੰ ਕਹੂੰਗਾ, ਇਹ ਦੇਖੋ ਜੀ, ਇਹ ਕਲੋਜ਼ ਕਰੋ ਇਹਨੂੰ, ਇਹ ਦੇਖੋ ਸੌ ਰੁਪਈਆ ਸਕੂਟਰ ਦੇ ਬਦਲੇ ਸੌ ਰੁਪਈਆ। ਬੰਦਾ ਯਾਰ ਡੁੱਬ ਕੇ ਮਰ ਜੇ, ਕਿੱਦਾਂ ਦੀਆਂ ਗੱਲਾਂ ਕਰਦੇ ਆ। ਸਮਝ ਨਹੀਂ ਇੰਨੀ ਕਾਹਦੀ ਚਮਚਾਗਿਰੀ ਹੈ ਕਿ ਡਾਕਟਰ ਨੇ ਅਫਸਰ ਦੀ ਕਰਨੀ ਆ।
ਜਦੋਂ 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 ਇਹ ਚਿੱਠੀ
ਇਹ ਭਾਜੀ ਇੱਕ ਡਾਕਟਰ ਹੈ ਨਾ ਜਿਹੜਾ, ਇਹ ਅਫਸਰ ਦੀ ਚਮਚਾਗਿਰੀ ਕਰ ਰਿਹਾ ਵੀ ਮੈਂ ਹਮ ਤੁਹਾਰੇ ਸਾਥ ਹੈਂ, ਹਮ ਤੁਹਾਰੇ ਸਾਥ ਹੈਂ, ਹਮ ਝੂਠੇ ਹੈਂ ਜਾਂ ਸੱਚੇ ਹੈਂ, ਹਮ ਤੁਹਾਰੇ ਸਾਥ ਹੈਂ। ਠੀਕ ਹੈ, ਇਹ ਸਕੂਟਰ ਲਿਖਦੇ ਆ ਕਹਾਣੀ, ਇਹ ਕਹਾਣੀ ਚਲੋ ਝੂਠ ਕਿੱਦਾਂ ਸਭ ਹੁੰਦੀ ਹੈ। ਇਹ ਹੈਗੀ ਕਾਰ,
ਹਾਂ
ਪਰਚੀ ਕਾਰ ਦੀ, ਕਹਿੰਦੇ ਮੈਂ ਸਕੂਟਰ ਲਾਇਆ। ਹੁਣ ਇਹ ਝੂਠੇ ਨਹੀਂ ਤੇ ਹੋਰ ਕੀ ਆ ਭਾਜੀ?
ਹੁਣ ਜਦੋਂ ਇਹ ਚਿੱਠੀ ਤੁਹਾਡੇ ਤੱਕ ਪਹੁੰਚ ਗਈ, ਉਸ ਤੋਂ ਬਾਅਦ ਤੁਸੀਂ ਅੰਦਰ ਗਏ ਹੋ, ਮਿਲੇ ਹੋ, ਕੀ ਕਹਿੰਦੇ?
ਮੈਂ ਹਾਂ ਅੰਦਰ ਜਾ ਕੇ ਰਿਕੁਐਸਟ ਕੀਤੀ, ਮੈਂ ਪਹਿਲਾਂ ਮੂੰਹ ਜ਼ਬਾਨੀ ਰਿਕੁਐਸਟ ਕੀਤੀ। ਮੈਂ ਕਿਹਾ ਜਨਾਬ ਇਹ ਨਿਆਂ ਨਾ ਕਰੋ, ਠੇਕਾ ਕੈਂਸਲ ਕਰਨਾ ਕਰ ਦਿਓ, ਮੈਨੂੰ ਕੋਈ ਇਤਰਾਜ਼ ਨਹੀਂ, ਜਿਹੜੇ ਮੇਰੇ ਪੈਸੇ ਬਣਦੇ ਆ ਮੈਨੂੰ ਦੇ ਦਿਓ, ਠੇਕਾ ਕੈਂਸਲ। ਮੈਨੂੰ ਜੇ ਭਜਾਣਾ ਇੱਦਾਂ ਹੀ ਭਜਾ ਦਿਓ ਭਾਜੀ, ਰੋੜੇ ਮਾਰ ਕੇ ਤਾਂ ਨਾ ਭਜਾਓ ਨਾ।
ਹਾਂ,
ਇਹ ਤਾਂ ਰੋੜੇ ਮਾਰ ਕੇ ਭਜਾਉਂਦੇ ਪਏ ਨੇ।
ਫਿਰ ਕੀ ਕਹਿੰਦੇ ਉਹ ਅੰਦਰ?
ਉਹ ਕਹਿੰਦੇ ਨਹੀਂ ਜੀ ਨਹੀਂ। ਫਿਰ ਮੈਂ ਮੈਨੂੰ ਕਹਿੰਦੇ ਆਪਣਾ ਤੁਸੀਂ ਪੱਖ ਰੱਖੋ, ਕੀ ਰੱਖਣਾ। ਮੈਂ ਉਹਨਾਂ ਨੂੰ ਇੱਕ ਐਪਲੀਕੇਸ਼ਨ ਲਿਖ ਕੇ ਦਿੱਤੀ, thekedar ਵੱਲੋਂ ਐਪਲੀਕੇਸ਼ਨ ਲਿਖ ਕੇ ਦਵਾਈ ਇਹ ਲਈ। ਮੈਂ ਕਿਹਾ ਜੀ ਇੱਦਾਂ ਇੱਦਾਂ ਕਰਕੇ ਮੇਰੇ ਕੋਲੋਂ ਮਤਲਬ ਸਕੂਟਰ ਕੋਈ ਨਹੀਂ ਆਇਆ, ਇਹ ਝੂਠ ਹੈ। ਇੱਕ ਕਾਰ ਆਈ ਸੀ, ਜਿੱਦਾਂ ਤੁਹਾਨੂੰ ਮੈਂ ਦੱਸਿਆ ਵੀ ਪਿੱਛੇ Parking ਸੀਗੀ, ਉਹ ਰਸ਼ ਸੀਗਾ, ਉਹ ਰਸ਼ ਕਰਕੇ ਉਹ ਕਹਿੰਦੇ ਯਾਰ ਪੰਜ ਕਾਰਾਂ ਮੇਰੇ ਨਾਲ ਹੀ ਆ। ਉਹ ਵੀਹ ਰੁਪਏ ਲਈ ਵੀ ਨਾ ਕਲਪ ਰਿਹਾ ਸੀ ਵੀ ਸਿਵਲ ਹਸਪਤਾਲ ਆ, ਸਿਵਲ ਹਸਪਤਾਲ ਦੀ ਵੀਹ ਰੁਪਏ Parking, ਉਹ ਜਿਵੇਂ ਕਲਪਨਾ ਹੁੰਦਾ।
ਅੱਛਾ, ਹਾਂ ਹਾਂ।
ਮੈਂ ਕਿਹਾ ਕੋਈ ਗੱਲ ਨਹੀਂ ਜੀ, ਮੈਂ ਕਿਹਾ ਭਾਈ ਸਾਹਿਬ ਵੀਹ ਰੁਪਏ ਆ, ਐਡਾ ਵੱਡਾ ਬੋਰਡ ਲਾਇਆ ਹੋਇਆ ਮੈਂ, ਜੇ ਸਰਕਾਰ ਨੇ ਮੈਨੂੰ ਵੀਹ ਰੁਪਏ ਕਿਹਾ ਲੈਣ ਲਈ ਮੈਂ ਤਾਂ ਹੀ ਲੈ ਰਿਹਾ।
ਪਰ ਨਹੀਂ ਨਹੀਂ ਟੋਨੀ ਜੀ, ਤੁਸੀਂ ਆਪਣੀ ਜਗ੍ਹਾ ਠੀਕ ਹੋ, ਪਰ ਬੜੇ ਲੋਕ ਕਹਿੰਦੇ ਕਿ ਓਵਰ ਚਾਰਜਿੰਗ ਕਰਦੇ, ਵੱਧ ਪੈਸੇ ਲੈਂਦੇ ਹੋ।
ਭਾਜੀ ਨਹੀਂ ਕਰਦੇ ਵੀਰ ਜੀ, ਨਹੀਂ ਕਰਦੇ ਅਸੀਂ, ਨਹੀਂ ਕਰਦੇ
ਇਹ ਦੁਨੀਆ ਦੁਨੀਆ ਕਿਉਂ ਕਹਿੰਦੀ ਇੱਦਾਂ ਫਿਰ?
ਭਾਜੀ। ਦੁਨੀਆ ਕਿਸੇ ਨੂੰ ਛੱਡਦੀ ਹੈ, ਦੁਨੀਆ ਕਿਸੇ ਨੂੰ ਛੱਡਦੀ ਹੈ। ਦੁਨੀਆ ਨੇ ਮੋਦੀ ਨੂੰ ਨਹੀਂ ਛੱਡਿਆ, ਠੀਕ ਹੈ ਨਾ, ਇੰਦਰਾ ਵਰਗੀ ਨੂੰ ਛੱਡਿਆ, ਮੈਨੂੰ ਕੀ ਛੱਡਣਾ? ਮੈਂ ਤਾਂ ਇੱਕ ਤੁੱਛ ਜਿਹਾ ਮਜ਼ਦੂਰ ਬੰਦਾ, ਮੈਂ ਤਾਂ ਇੱਕ ਮਜ਼ਦੂਰ ਬੰਦਾ, ਇਹ ਮਜ਼ਦੂਰ ਨੂੰ ਕੀ ਛੱਡਣਗੇ? ਕਰਦੀ ਆ ਦੁਨੀਆ ਗੱਲਾਂ। ਜਿਹੜੇ ਤਾਂ ਇੱਧਰ ਮੇਰੇ ਤੇ ਗੱਲ ਹੀ ਇਲਜ਼ਾਮ ਲਾਉਂਦੇ, ਜਿਹੜੇ ਕੋਈ ਕਰਦੇ ਆ ਉਹਨਾਂ ਤੇ ਇਲਜ਼ਾਮ ਲਾਣ, ਮੇਰੇ ਤੇ ਕਿਉਂ ਇਲਜ਼ਾਮ ਲਾਉਂਦੇ ਆ?
ਤੇ ਹੁਣ ਤੁਸੀਂ ਕਦੋਂ ਕਦੋਂ ਆਪਣਾ ਪੱਖ ਕਦੋਂ ਦਿੱਤਾ? ਹੋ ਗਏ ਦੋ ਤਿੰਨ ਦਿਨ?
ਮੈਂ ਜਿਸ ਦਿਨ ਇਹਨਾਂ ਨੇ ਮੈਨੂੰ ਲੈਟਰ ਕੱਢੀ ਆ, ਮੈਂ ਉਸੇ ਟਾਈਮ ਉਸ ਟਾਈਮ ਇਹਨਾਂ ਨੇ ਮੈਨੂੰ ਸ਼ਾਮੀ ਲੈਟਰ ਮਿਲੀ, ਅਗਲੇ ਦਿਨ ਸਵੇਰੇ ਸਵੇਰੇ ਜਾ ਕੇ ਇਹ ਦੇਖੋ ਨਾ ਉਨੱਤੀ ਤਰੀਕ ਇਹਨਾਂ ਨੇ ਮੈਨੂੰ ਲੈਟਰ ਕੱਢੀ ਆ ਇਹ ਲਈ,
ਹੂੰ ਹਾਂ, ਅੱਛਾ,
ਉਨੱਤੀ ਬਾਰਾਂ ਦੋ ਹਜ਼ਾਰ ਤੇਈ ਰਾਤ ਸ਼ਾਮੀ ਮੇਰੇ ਕੋਲ ਚਾਰ ਪੰਜ ਵਜੇ ਲੈਟਰ ਆਈ ਆ ਇਹ। ਮੈਂ ਮੈਂ ਤੀਹ ਤਰੀਕ ਸਵੇਰੇ ਦਫ਼ਤਰ ਖੁੱਲ੍ਹਣ ਤੋਂ ਪਹਿਲਾਂ ਇਹਨਾਂ ਦੇ ਕੋਲ ਖੜਾ ਸੀ।
ਮਤਲਬ ਤੀਹ ਤਰੀਕ ਨੂੰ ਤੁਸੀਂ ਆਪਣਾ ਪੱਖ ਰੱਖ। ਅੱਛਾ, ਤੇ ਹੁਣ ਕੋਈ ਰਿਪਲਾਈ ਆਇਆ, ਕੋਈ ਜਵਾਬ ਆਇਆ ਕੁਛ ਕਿ ਨਹੀਂ ਸਹੀ ਹੋ ਜੀ, ਗਲਤ ਹੋ? ਗਲਤ ਤਾਂ ਤੁਹਾਨੂੰ ਪਹਿਲਾਂ ਹੀ ਸਾਬਤ ਕੀਤਾ ਉਹਨਾਂ ਨੇ।
ਗਲਤ ਸਾਬਤ ਕੀਤਾ ਭਾਜੀ, ਸਾਬਤ ਹੋਇਆ ਨਹੀਂ।
ਹੂੰ ਉਹ ਤੁਸੀਂ ਉਹ ਤੁਸੀਂ ਕਹਿ ਰਹੇ ਹੋ ਨਾ, ਉਹਨਾਂ ਵੱਲੋਂ ਤਾਂ ਤੁਸੀਂ ਗਲਤ ਹੋ।
ਇਹ ਜਿਹੜੀ ਹੈ ਕੋਈ ਗੱਲ ਨਹੀਂ, ਜੋ ਰੱਬ ਨੂੰ ਮਨਜ਼ੂਰ ਹੋਊਗਾ ਫਿਰ ਉਹ ਤਾਂ ਮੈਂ ਤਾਂ ਕਹਿ ਰਿਹਾ ਜਿਹੜੀ ਇਹ ਦੀਕਸ਼ਤ ਆ, ਇਹ ਕਸਮ ਚੱਕੇ ਆਪਣੇ ਮੰਦਰ ਜਾ ਕੇ, ਮੈਂ ਪੰਜ ਲੱਖ ਵੀ ਜਮ੍ਹਾਂ ਕਰਾ ਦੂੰਗਾ, ਕਸਮ ਚੱਕ ਲਵੇ ਵੀ ਮੈਂ ਸੌ ਰੁਪਏ ਨੂੰ ਸਕੂਟਰ ਬਦਲੇ ਦਿੱਤਾ ਵਾ, ਕਸਮ ਚੱਕ ਲਵੇ ਗੁਰਦੁਆਰੇ ਜਾ ਕੇ, ਮੰਦਰ ਜਾ ਕੇ।
ਇਹ ਤਾਂ ਗੱਲ ਜਾਇਜ਼ ਹੈ ਨਾ, ਪਬਲਿਕ 'ਚ ਬੋਲ ਰਿਹਾ ਮੈਂ ਪੂਰੀ, ਤੁਹਾਡੇ ਕੈਮਰੇ ਅੱਗੇ ਸਾਰੀ ਦੁਨੀਆ ਨੂੰ ਦੱਸਣਾ ਚਾਹੁੰਦਾ। ਇਹ ਜਿਹੜੀ ਮੈਡਮ ਨੇ ਮੇਰੇ ਤੇ ਇਲਜ਼ਾਮ ਲਗਾਇਆ ਜਾਂ ਸਰ ਨੇ, ਮੈਨੂੰ ਤਾਂ ਇਹ ਵੀ ਨਹੀਂ ਪਤਾ ਮੈਡਮ ਹੈ ਸਾਰਾ ਕੌਣ ਹੈ, ਜਿਹਨੇ ਵੀ ਮੇਰੇ ਤੇ ਇਲਜ਼ਾਮ ਲਗਾਇਆ ਵੀ ਮੇਰੇ ਪਾਸੋਂ ਸਕੂਟਰ ਖੜਾਉਣ ਦੇ ਬਦਲੇ ਸੌ ਰੁਪਇਆ ਲੈ ਲਿਆ, ਠੀਕ ਹੈ। ਇਹ ਗੁਰਦੁਆਰੇ ਜਾਵੇ, ਜੇ ਇਹਦਾ ਕੋਈ ਗੁਰੂ ਪੀਰ ਹੈਗਾ ਉੱਥੇ ਕਸਮ ਚੱਕ ਲਵੇ, ਆਪਣੇ ਬੱਚਿਆਂ ਦੇ ਸਿਰ ਤੇ ਹੱਥ ਰੱਖੇ ਵੀ ਇਸ ਬੰਦੇ ਨੇ ਮੇਰੇ ਕੋਲ ਸਕੂਟਰ ਬਦਲੇ ਸੌ ਰੁਪਏ ਲਿਆ, ਠੀਕ ਆ, ਮੈਂ ਪੰਜ ਲੱਖ ਰੁਪਏ ਜਮ੍ਹਾਂ ਕਰਾ ਦਾਂਗਾ।
ਵੈ- ਵੈਸੇ ਤੁਸੀਂ ਸਕੂਟਰ ਦੇ ਕੀ ਚਾਰਜ ਕਰਦੇ ਹੋ ਜੇ ਕੋਈ ਲੈਣ ਆ ਜਾਵੇ?
ਪੰਜ ਦਸ ਰੁਪਏ ਸਾਰਾ ਦਿਨ ਦਸ ਰੁਪਏ ਲੈ ਲਈ ਜਾਂਦੀ ਪੰਜ।
ਅੱਛਾ, ਮਤਲਬ ਇਹ ਕੀ ਕੋਈ ਅ, ਜਿੱਦਾਂ ਇਹ ਜਿਨ੍ਹਾਂ ਦਾ ਨਾਮ ਲਿਖਿਆ ਹੈ, ਕੋਈ ਇਹ ਮੇ- ਜਾਣਦੇ ਆ ਤੁਹਾਨੂੰ, ਜਾਣ ਪਛਾਣ?
ਹਾਂ ਨਾ ਜੀ ਨਾ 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 ਸਰ, ਮੇਰਾ ਕੋਈ ਮਤਲਬ ਨਹੀਂ ਇਹਨਾਂ ਨਾਲ।
ਜੇ ਜੇ ਉਹ ਕਹਿ ਦਿੰਦੇ ਕਿ ਮੈਂ ਡਾਕਟਰ ਹਾਂ, ਤੁਸੀਂ ਕਹਿ ਦੇਣਾ ਸੀਗਾ ਕਿ ਇੱਦਾਂ ਹੀ ਲੈ ਜਾਓ?
ਸਰ ਮੈਂ ਬਿਲਕੁਲ, ਅਸੀਂ ਡਾਕਟਰ ਕੋਲ ਪੈਸੇ ਲੈਣ ਦੀ ਨਾ ਤਾਂ ਸਾਡੇ ਰੂਲ ਆ, ਨਾ ਅਸੀਂ ਲੈ ਸਕਦੇ ਹਾਂ। ਇਹ ਤਾਂ ਸਾਜ਼ਿਸ਼ ਹੈ, ਇਹ ਪਤਾ ਨਹੀਂ ਕਿਉਂ ਹੈ, ਮੈਨੂੰ ਨਹੀਂ ਪਤਾ।
ਨਹੀਂ, ਉਸ ਤੋਂ ਬਾਅਦ ਤੁਹਾਡਾ ਜਵਾਬ ਦੇਣ ਤੋਂ ਬਾਅਦ ਉੱਥੇ ਤੁਸੀਂ ਪੱਖ ਰੱਖਿਆ ਆਪਣਾ ਅੰਦਰ ਨਾ, ਉਸ ਤੋਂ ਬਾਅਦ ਕੋਈ ਫੋਨ ਆਇਆ, ਕੋਈ ਰਿਪਲਾਈ ਜਾਂ ਕਿਸੇ ਨੇ ਸੰਦੇਸ਼ਾ ਦਿੱਤਾ ਹੋਵੇ ਕਿ ਟੋਨੀ ਇੰਨੇ ਵਜੇ ਆ ਜਾ ਜਾਂ ਉਨੇ ਵਜੇ ਆ ਜਾ?
ਨਹੀਂ ਸਰ, ਕੋਈ ਗੱਲ ਨਹੀਂ ਕੀਤੀ ਜੀ, ਹਜੇ ਕੋਈ ਗੱਲ ਨਹੀਂ ਕੀਤੀ।
ਹਜੇ ਕੋਈ ਗੱਲ ਨਹੀਂ ਕੀਤੀ। ਫਿਰ ਕਿ ਜੇ ਨਹੀਂ ਫਿਰ ਕੋਈ ਗੱਲ ਬਣੀ, ਫਿਰ ਪੰਜ ਲੱਖ ਜਮ੍ਹਾਂ ਕਰਾਉਣਾ ਪੈ ਜਾਣਾ।
ਮੈਂ ਇੱਦਾਂ ਨਹੀਂ ਕਰਾਊਂਗਾ ਜੀ। ਮੈਂ ਤਾਂ ਜਿਹੜੀ ਇਹ ਇਹ ਜੋ ਵੀ ਹੈ ਡਾਕਟਰ ਸਾਹਿਬ ਨੇ, ਸ਼ਬਨਮ ਦੀਕਸ਼ਤ ਮੈਡੀਕਲ ਅਫਸਰ, ਆਮ ਆਦਮੀ ਪਾਰਟੀ, ਰਿਸ਼ੀ ਨਗਰ, ਲੁਧਿਆਣਾ ਕਲੀਨਿਕ, ਠੀਕ ਹੈ।
ਆਮ ਆਦਮੀ ਕਲੀਨਿਕ।
ਇਹ ਇੱਥੇ ਆਣ, ਸਾਰੀ ਪ- ਪੰਚਾਇਤ ਵਿੱਚ ਆ ਜਾਣ, ਕਸਮ ਚੱਕ ਲੈਣ, ਮੰਦਰ ਗੁਰਦੁਆਰੇ ਆਪਣੇ, ਮੈਂ ਵੀ ਆਪਣੇ ਬੱਚਿਆਂ ਦੇ ਹੱਥ ਰੱਖ ਲਾਂਗਾ, ਉਹ ਵੀ ਆਪਣੇ ਬੱਚਿਆਂ ਦੇ ਹੱਥ ਰੱਖੇ ਕਿ ਮੈਂ ਸੌ ਰੁਪਇਆ ਉਹਦੇ ਕੋਲ ਲਿਆ, ਠੀਕ ਹੈ ਨਾ। ਮੈਂ ਘਰ ਵੇਚਾਂ ਬਾਹਰ ਵੇਚਾਂ, ਮੈਂ ਪੰਜ ਲੱਖ ਦੇ ਦੂੰਗਾ।
ਮਤਲਬ ਤੁਸੀਂ ਆਪਣੇ ਇਰਾਦੇ ਤੇ ਪੱਕੇ ਹੋ ਕਿ ਮੈਂ ਇਹ ਇਹ ਕੰਮ ਨਹੀਂ ਕੀਤਾ?
ਨਹੀਂ ਕੀਤਾ ਮੈਂ ਮੈਂ ਮੈਨੂੰ ਆਪਣੇ ਬੱਚਿਆਂ ਹੀ ਸੌ, ਮੈਂ ਦਸ ਰੁਪਏ ਦੇ ਬਦਲੇ ਸੌ ਰੁਪਏ ਕਿਵੇਂ ਲੈ ਲੂੰਗਾ ਭਾਜੀ? ਮੈਂ ਕਹਿੰਦਾ ਮੇਰੇ ਬੱਚੇ ਮਰ ਜਾਣ ਜੇਕਰ ਮੈਂ ਦਸ ਦੇ ਬਦਲੇ ਸੌ ਲਿਆ ਹੋਵੇ, ਨਹੀਂ ਤਾਂ ਝੂਠ ਬੋਲਣ ਵਾਲੇ ਦੇ ਮਰ ਜਾਣ।
ਕਹਿੰਦੇ ਨੇ ਚਲੋ ਦਸ ਦੇ ਪੰਦਰਾਂ ਲੈ ਲਏ, ਪੰਦਰਾਂ ਹੋ ਪੰਦਰਾਂ ਹੋ ਸਕਦੇ ਆ, ਹਾਂ, ਦਸ ਦੇ ਪੰਦਰਾਂ ਹੋ ਸਕਦੇ ਆ।
ਉਹ ਭਾਜੀ ਮੈਂ ਕਹਿੰਦਾ ਫੇਰ ਭਾਜੀ ਭਾਜੀ ਨਹੀਂ ਹੋ ਸਕਦੇ, ਪਰ ਫਿਰ ਵੀ ਇਹ ਕਹਿੰਦੇ ਆ ਨਾ ਵੀ ਮੇਰੇ ਕੋਲ ਦਸ ਰੁਪਏ ਬਦਲੇ ਸੌ ਰੁਪਏ ਲਏ ਆ। ਮੈਂ ਕਹਿੰਦਾ ਮੇਰਾ ਕੱਖ ਨਾ ਰਵੇ ਜੇ ਮੈਂ ਦਸ ਦੇ ਬਦਲੇ ਸੌ ਲਿਆ।
ਤੇ ਆਹ ਲੈਟਰ ਦੇ ਵਿੱਚ, ਲੈਟਰ 'ਚ ਇੱਕ ਸਕੂਟਰ ਲਿਖਿਆ,
ਨਹੀਂ ਤਾਂ ਜਿਹਨੇ ਇਹ, ਹਾਂਜੀ ਹਾਂਜੀ ਲਿਖਿਆ ਜੀ, ਇਹ ਇਹ ਪੜ੍ਹੋ, ਇਹਦੇ ਲਿਖਿਆ ਹੋਇਆ ਤੇਈ ਬਾਰਾਂ ਨੂੰ ਆਪ ਦੇ ਸਾਈਕਲ ਸਟੈਂਡ ਵਿੱਚ ਭੇਜਿਆ ਗਿਆ, ਜਿੱਥੇ ਤੁਹਾਡੇ ਵੱਲੋਂ ਉਸ ਪਾਸੋਂ ਸਕੂਟਰ ਖੜਾਉਣ ਦੇ ਬਦਲੇ
ਸੌ ਰੁਪਇਆ ਲਿਆ
ਸੌ ਰੁਪਈਆ ਚਾਰਜ ਕਰ ਲਗੇ, ਜਿਸ ਦੇ ਸਬੂਤ ਨਾਲ ਨੱਥੀ ਹਨ। ਰੇਟ ਲਿਸਟ ਮੁਤਾਬਕ ਉਸ ਪਾਸੋਂ ਦਸ ਰੁਪਏ ਲੈ ਲੈਣੇ ਬਣਦੇ ਹਨ। ਉਸ ਤੇ ਉਸ ਤੋਂ ਸਾਬਤ ਹੁੰਦਾ ਕਿ ਉਹ ਉਹ ਤੁਸੀਂ ਮਤਲਬ ਉਹ ਕਰਾ ਲਏ ਸੌ ਰੁਪਏ ਗੂਗਲ ਕਰਾ ਲਏ।
ਓਵਰ। ਨਹੀਂ, ਇਹਦੇ ਵਿੱਚ ਕੋਈ ਤੁਹਾਡੀ ਵੀਡੀਓ ਵੀਡੀਓ ਵੀ ਬਣਾਈ ਉਹਨਾਂ ਨੇ, ਸਟਿੰਗ ਕੀਤਾ ਜਾਂ ਕੁਝ ਏਦਾਂ ਦਾ ਤਾਂ ਨਹੀਂ
ਨਹੀਂ ਸਰ, ਨਹੀਂ ਨਹੀਂ, ਕੁਛ ਨਹੀਂ। ਜੇ ਕਰਾਈ ਵੀ ਹੋਵੇ ਤਾਂ ਦਿਖਾ ਦੇਣ।
ਮਤਲਬ ਉਹਨਾਂ ਵੱਲੋਂ ਇਹੀ ਸਬੂਤ ਹੈ ਜਿਹੜੇ ਗੂਗਲ ਪੇ।
ਹਾਂ ਭਾਜੀ।
ਹਾਂ, ਉਹ ਕਹਿੰਦੇ ਸਕੂਟਰ ਹੈ, ਤੁਸੀਂ ਕਹਿੰਦੇ ਹੋ ਕਾਰ ਹੈ।
ਹਾਂ, ਕਾਰ ਹੈ, ਇੱਥੇ ਆਈ ਆ ਭਾਜੀ ਕਾਰ।
ਹੂੰ ਫਿਰ ਉਹ ਫਿਰ ਕਾਰ ਦੀ ਸੀਸੀਟੀਵੀ ਵੀ ਆ ਜਾਊਗੀ, ਬਾਹਰ ਇੱਥੇ ਲੱਗੇ ਹੋਏ ਆ।
ਭਾਜੀ ਆਈ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ। ਜਿਹੜਾ ਕਹਿੰਦੇ ਸਾਚ ਕੋ ਕੋਈ ਆਂਚ ਨਹੀਂ। ਇਹ ਪਤਾ ਕਿਹੜੀ ਇੱਕ ਕਹਾਵਤ ਸੱਚ ਹੋ ਗਈ, ਕਹਿੰਦਾ ਜਾਓ ਕਾਰ 'ਚ ਆਓ ਅਖਬਾਰ 'ਚ। ਉਹਨੇ ਵੀਹ ਰੁਪਏ ਲਾ ਕੇ ਆ ਪਬਲਿਕ ਸਿਟੀ ਖੱਟੀ ਜਾਂਦਾ, ਸ਼ਬਨਮ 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 ਸ਼ਬਨਮ। ਠੀਕ ਹੈ ਨਾ ਭਾਜੀ? ਮੈਂ ਐਡਾ ਵੱਡਾ ਚੈਲੰਜ ਕਰ ਰਿਹਾ ਕਿ ਜਿਹੜੀ ਇਹ ਡਾਕਟਰ ਸ਼ਬਨਮ ਦੀਕਸ਼ਤ ਹੈ, ਲੇਡੀਜ਼ ਹੈ, ਜੈਂਟਸ ਹੈ, ਮੈਂ ਤਾਂ ਮੈਨੂੰ ਤਾਂ ਨਹੀਂ ਪਤਾ ਨਾ ਕੌਣ ਹੈ, ਇਹ ਕਸਮ ਚੱਕ ਲਵੇ ਵੀ ਭਾਈ ਸਾਹਿਬ ਮੈਂ ਤੁਹਾਨੂੰ ਸੌ ਰੁਪਇਆ ਦਿੱਤਾ ਸਕੂਟਰ ਬਦਲੇ, ਮੈਂ ਤੁਹਾਡੀ Parking ਸਕੂਟਰ ਲਗਾਇਆ, ਠੀਕ ਹੈ, ਮੈਂ ਪੰਜ ਲੱਖ ਰੁਪਇਆ ਦਊਂਗਾ, ਮੈਨੂੰ ਵੀ ਆਪਣੇ ਬੱਚਿਆਂ ਦੀ ਸਹੁੰ, ਬਸ ਇਹ ਵੀ ਬੱਚਿਆਂ ਦੀ ਸਹੁੰ ਚੱਕੇ ਆਪਣੇ।
ਪੰਜ ਲੱਖ ਰੁਪਏ ਦਾ ਜੁਰਮਾਨਾ Parking ਦੇ thekedar ਨੂੰ ਕੀਤਾ। ਕਾਰਨ ਕੀ ਸੀਗਾ? ਇਹ ਦੱਸਿਆ ਗਿਆ ਕਿ ਇੱਕ ਸਕੂਟਰ ਲਾਇਆ ਸੀ, ਉਹਦੇ ਸੌ ਰੁਪਿਆ ਚਾਰਜ ਕੀਤਾ, ਪਰ Parking ਦਾ ਜਿਹੜਾ thekedar ਆ ਉਹਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਗੱਡੀ ਸੀਗੀ, ਪੰਜ ਗੱਡੀਆਂ ਕਿਹਾ ਜਾ ਰਿਹਾ ਪਿੱਛੇ ਲਾਈਨ 'ਚ ਲੱਗੀਆਂ ਸੀ, ਉਹਨਾਂ ਕੋਲੋਂ ਇਸ ਕਰਕੇ ਸੌ ਰੁਪਿਆ ਲਿਆ ਗਿਆ। ਜਦੋਂ ਪੰਜ ਲੱਖ ਰੁਪਏ ਦਾ ਜੁਰਮਾਨੇ ਵਾਲੀ ਲੈਟਰ ਭੇਜੀ ਤੇ ਨਾਲ ਗੂਗਲ ਪੇ ਦਾ ਫੋਟੋ ਸਟੇਟ ਵੀ ਭੇਜੀ, ਜਿਹਦੇ ਵਿੱਚ ਸੌ ਰੁਪਿਆ ਚਾਰਜ ਹੈ ਉਹ ਕੀਤਾ ਗਿਆ। ਪਰ thekedar ਵੱਲੋਂ ਇਹ ਕਿਹਾ ਜਾ ਰਿਹਾ ਕਿ ਜਿਹੜਾ ਕਿ ਸਕੂਟਰ ਹੈ ਉਹ ਨਹੀਂ ਸੀ ਬਲਕਿ ਗੱਡੀ ਸੀਗੀ। ਆ ਜਿਹੜੀ ਹੈ ਤੁਹਾਨੂੰ ਮੈਂ ਦਿਖਾ ਦਿੰਦਾ ਫੋਟੋ, ਆਹ ਵਾਲੀ ਗੱਡੀ ਕਿਹਾ ਜਾ ਰਿਹਾ ਸੀ ਕਿ ਆਹ ਗੱਡੀ ਸੀਗੀ, ਇਹਦੇ ਜਿਹੜੇ ਆ ਪੈਸੇ ਆ ਸੌ ਰੁਪਿਆ ਚਾਰਜ ਕੀਤਾ ਗਿਆ। ਤੇ ਇੱਕ ਦੂਜੀ ਲੈਟਰ ਇੱਕ ਦੂਜੀ ਲੈਟਰ ਦਿਖਾ ਦੇਣਾ, ਜਿਹੜਾ ਜਿਹੜੀ ਲੈਟਰ ਹੈ ਸਰਕਾਰ ਵੱਲੋਂ ਭੇਜੀ ਗਈ ਹੈ, ਅਫਸਰਾਂ ਵੱਲੋਂ ਭੇਜੀ ਗਈ, ਉਹ ਆਹ ਲੈਟਰ ਹੈ ਜਿਹਦੇ ਵਿੱਚ ਲਿਖਿਆ ਗਿਆ ਕਿ ਇੱਕ ਸਕੂਟਰ ਹੈ, ਇਹਦੇ ਵਿੱਚ ਸਕੂਟਰ ਲਿਖਿਆ ਗਿਆ ਤੇ ਜਿਹੜੀ ਫੋਟੋ ਸਟੇਟ ਇਹਦੇ ਨਾਲ ਲੱਗੀ ਹੈ, ਜੁਰਮਾਨੇ ਦੀ ਪਰਚੀ ਦੇ ਨਾਲ ਲੱਗੀ ਹੈ, ਉਹ ਜਿਹੜੀ ਹੈ ਕਾਰ ਦੀ ਹੈ।
ਪੰਜ ਗੱਡੀਆਂ ਦਾ ਪਰਚਾ।
ਤੇ ਹੁਣ ਦੇਖਣਾ ਇਹ ਹੋ ਗਿਆ ਇਸ ਮਾਮਲੇ ਦੇ ਵਿੱਚ ਹੁਣ ਕੀ ਸਾਬਤ ਹੁੰਦਾ, ਕਿਉਂਕਿ ਅਫਸਰਾਂ ਵੱਲੋਂ ਇਹ ਕਿਹਾ ਗਿਆ ਕਿ ਓਵਰਚਾਰਜ ਕੀਤਾ ਗਿਆ, thekedar ਵੱਲੋਂ ਇਹ ਕਿਹਾ ਜਾ ਰਿਹਾ ਕਿ ਮੈਂ ਕੋਈ ਓਵਰਚਾਰਜ ਨਹੀਂ ਕੀਤਾ। ਹੁਣ ਇਹਦੇ ਵਿੱਚ ਆਉਣ ਵਾਲਾ ਸਮੇਂ ਦੱਸੇਗਾ ਕਿ ਜੁਰਮਾਨਾ ਭਰਨਾ ਪੈਂਦਾ ਜਾਂ ਨਹੀਂ ਪੈਂਦਾ, ਕਿਹਦੇ ਕੋਲੋਂ ਗਲਤੀ ਹੋਈ ਹੈ, ਕੌਣ ਹੈ ਸੱਚ, ਕੌਣ ਹੈ ਝੂਠ, ਇਹ ਆਉਣ ਵਾਲਾ ਸਮੇਂ ਦੱਸੇਗਾ। ਜੁੜੇ ਰਹੋ Scroll Punjab ਦੇ ਨਾਲ। ਸੌਰਵ ਅਰੋੜਾ ਰਿਪੋਰਟ, ਧੰਨਵਾਦ।